ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੋ ਮੈਂ ਕਰਨ ਨੱਥੇਵਾਲ ਸਾਰੇ ਹੀ ਦਰਸ਼ਕਾਂ ਦਾ ਆਪਣੇ ਚੈਨਲ MNT Punjabi News Network ਤੇ ਬਹੁਤ ਬਹੁਤ ਸਵਾਗਤ ਕਰਦਾ ਹਾਂ। ਸੋ ਅੱਜ ਅਸੀਂ ਹਰ ਹਫ਼ਤੇ ਦੀ ਤਰ੍ਹਾਂ ਅੱਜ ਵੀ ਅਸੀਂ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਦੇ ਉੱਪਰ ਚਰਚਾ ਕਰਾਂਗੇ, ਜੋ ਕਿ ਸਾਡਾ ਅੱਜ ਦਾ ਵਿਸ਼ਾ ਹੈ ਸੰਵਿਧਾਨ ਦੀ 75ਵੀਂ ਵਰ੍ਹੇਗੰਢ, ਉਸ ਦੀਆਂ ਚੁਣੌਤੀਆਂ ਅਤੇ ਹੱਲ, ਜਿਹਦੇ ਲਈ ਅੱਜ ਸਾਡੇ ਮੁੱਖ ਮਹਿਮਾਨ ਆਏ ਹੋਏ ਨੇ। ਉਹ ਹਨ ਹੰਸਰਾਜ ਸਮਰਾ ਜੀ, ਵਿੱਤ ਸਕੱਤਰ PPID, ਜਿਸ ਦਾ ਪੂਰਾ ਨਾਮ ਹੈ People Party of India Democratic। ਉਹਨਾਂ ਦੇ ਨਾਲ ਅਸੀਂ ਚਰਚਾ ਕਰਾਂਗੇ ਔਰ ਇਸ ਵਿਸ਼ੇ ਦੇ ਉੱਪਰ ਅਸੀਂ ਸਵਾਲਾਂ ਦਾ ਸਿਲਸਿਲਾ ਜਿਹੜਾ ਸ਼ੁਰੂ ਕਰਾਂਗੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ MNT Punjabi News Network ਤੇ ਜੀ।
ਹਾਂਜੀ, MNT News Network Punjabi ਦਾ ਬਹੁਤ ਬਹੁਤ ਸ਼ੁਕਰੀਆ ਜੀ।
ਤੇ ਸਰ, ਅੱਜ ਦਾ ਸਾਡਾ ਵਿਸ਼ਾ ਜਿਹੜਾ ਹੈਗਾ ਆ ਉਹ ਹੈ ਕਿ ਸੰਵਿਧਾਨ ਦੀ 75ਵੀਂ ਵਰ੍ਹੇਗੰਢ, ਉਸ ਦੀਆਂ ਚੁਣੌਤੀਆਂ ਅਤੇ ਹੱਲ। ਇਸ ਵਿਸ਼ੇ ਦੇ ਉੱਪਰ ਅਸੀਂ ਆਪਣਾ ਸਵਾਲਾਂ ਦਾ ਸਿਲਸਿਲਾ ਸ਼ੁਰੂ ਕਰਾਂਗੇ। ਅਸੀਂ ਤੁਹਾਡੇ ਤੋਂ ਇੱਕ ਸਵਾਲ ਰੱਖਾਂਗੇ, ਉਸ ਸਵਾਲ ਦਾ ਜਵਾਬ ਜਿਹੜਾ ਤੁਸੀਂ ਹੈਗਾ ਆ ਕਿ 3-4 ਮਿੰਟਾਂ ਦੇ ਵਿੱਚ ਦੇਣਾ ਹੈ।
ਜੀ ਜੀ।
ਸਰ, ਸਾਡਾ ਅੱਜ ਦਾ ਜਿਹੜਾ ਪਹਿਲਾ ਸਵਾਲ ਇਹ ਹੈ ਕਿ PPID ਨੂੰ ਇਹ ਵਿਸ਼ਾ ਸਮਾਜ ਵਿੱਚ ਲੈ ਕੇ ਜਾਣ ਦੀ ਜ਼ਰੂਰਤ ਕਿਉਂ ਪਈ? ਜਿਹੜਾ ਸਾਡਾ ਵਿਸ਼ਾ ਆ ਕਿ ਸੰਵਿਧਾਨ ਦੀ 75ਵੀਂ ਵਰ੍ਹੇਗੰਢ, ਅੱਜ ਦੇਸ਼ ਦੇ ਵਿੱਚ ਸੰਵਿਧਾਨ ਨੂੰ ਲਾਗੂ ਹੋਇਆਂ ਨੂੰ 75 ਸਾਲ ਹੋ ਗਏ ਆ। ਸੋ ਇਸ ਵਿਸ਼ੇ ਨੂੰ PPID ਨੂੰ ਸਮਾਜ ਵਿੱਚ ਲੈ ਕੇ ਜਾਣ ਦੀ ਜ਼ਰੂਰਤ ਕਿਉਂ ਪਈ?
ਇਹਦੇ ਬਹੁਤ ਸਾਰੇ ਕਾਰਨ ਹਨ ਕਿ PPID ਨੇ ਇਹ ਜਿਹੜਾ ਸਬਜੈਕਟ ਆ, ਇਹ ਵਿਸ਼ਾ ਆ, ਇਹ ਪ੍ਰਚਾਰਨ ਦਾ ਪ੍ਰੋਗਰਾਮ ਬਣਾਇਆ, ਕਿਉਂਕਿ 9 ਅਗਸਤ 2018 ਨੂੰ ਪਾਰਲੀਮੈਂਟ ਦੇ ਨਜ਼ਦੀਕ ਹੀ ਸੰਵਿਧਾਨ ਨੂੰ ਜਲਾਇਆ ਗਿਆ ਤੇ ਸਮਾਜ ਦੀ ਕੋਈ ਪ੍ਰਤੀਕਿਰਿਆ ਨਹੀਂ ਆਈ। ਜਦੋਂ SC/ST act ਵਿੱਚ ਮਾੜੀ ਜਿਹੀ ਅਮੈਂਡਮੈਂਟ ਹੁੰਦੀ ਹੈ ਤੇ ਭਾਰਤ ਬੰਦ ਕਰ ਦਿੱਤਾ ਜਾਂਦਾ ਹੈ, ਪਰ ਜਦ ਸੰਵਿਧਾਨ ਜਲਾਇਆ ਜਾਂਦਾ ਹੈ ਤਾਂ ਸਮਾਜ ਦੀ ਜਿਹੜੀ ਪ੍ਰਤੀਕਿਰਿਆ ਜ਼ੀਰੋ ਹੁੰਦੀ ਹੈ। ਤਾਂ ਇਸ ਲਈ PPID ਨੇ ਜਾਣਿਆ ਕਿ ਸਮਾਜ ਦੇ ਪ੍ਰਤੀ, ਸਮਾਜ ਦੇ ਅੰਦਰ ਸੰਵਿਧਾਨ ਦੇ ਪ੍ਰਤੀ ਚੇਤਨਾ ਨਹੀਂ ਹੈ। ਸਮਾਜ ਸੰਵਿਧਾਨ ਦੇ ਪ੍ਰਤੀ ਕੁਝ ਵੀ ਨਹੀਂ ਜਾਣਦਾ। ਸੰਵਿਧਾਨ ਦੇ ਰਾਹੀਂ ਨਾ ਜਾਣਨ ਦੇ ਕਾਰਨ ਸਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਆ।
ਅਸੀਂ ਦੇਖਦੇ ਹਾਂ ਕਿ ਸੰਵਿਧਾਨ ਦੇ ਵਿੱਚ ਫੰਡਾਮੈਂਟਲ ਰਾਈਟ ਦਿੱਤੇ ਹੋਏ ਨੇ, ਬਰਾਬਰਤਾ ਦਾ ਅਧਿਕਾਰ ਦਿੱਤਾ ਗਿਆ ਆ, ਕਾਨੂੰਨ ਦੇ ਸਾਹਮਣੇ ਵੀ ਦਿੱਤਾ ਗਿਆ ਹੈ, ਸਪੈਸ਼ਲ ਅਪਰਚੂਨਿਟੀ ਵੀ ਦਿੱਤੀਆਂ ਗਈਆਂ ਹਨ, ਤਾਂ ਕਿ ਜਿਹੜੇ ਗਰੀਬ ਲੋਕ ਹੈ ਉਹ ਸਮਾਨ ਸਥਿਤੀ ਦੇ ਵਿੱਚ ਆ ਜਾਣ। ਪਰ ਜਿਹੜੀਆਂ ਸਰਕਾਰਾਂ ਹੈਗੀਆਂ, ਉਹਨਾਂ ਸੰਵਿਧਾਨ ਦੀ ਕਸਮ ਖਾਂਦੀਆਂ। ਜਿੰਨੇ ਵੀ ਰਾਜਨੀਤਿਕ ਲੋਕ ਹੈ, ਚੋਣਾਂ ਦੇ ਦੌਰਾਨ ਜਿੱਤ ਕੇ ਜਾਂਦੇ ਆ, ਸੰਵਿਧਾਨ ਦੀ ਕਸਮ ਖਾਂਦੇ ਆ, ਪਰ ਸੰਵਿਧਾਨ ਦੇ ਖਿਲਾਫ ਕੰਮ ਕਰਦੇ ਆ ਰਹੇ ਆ। ਇਸ ਕਰਕੇ ਪਾਰਟੀ ਨੇ ਪ੍ਰੋਗਰਾਮ ਬਣਾਇਆ ਕਿ ਸੰਵਿਧਾਨ ਦੇ ਵਿੱਚ ਸਾਡੇ ਲਈ ਕੀ ਲਿਖਿਆ ਗਿਆ ਹੈ, ਇਹ ਲੋਕਾਂ ਤੱਕ ਜਾਣਾ ਚਾਹੀਦਾ ਹੈ। ਤੇ ਸਰਕਾਰਾਂ ਨੇ ਅੱਜ ਤੱਕ ਕੀ ਕੀਤਾ ਆ, ਉਹ ਕਿਉਂ ਨਹੀਂ ਕਰ ਰਹੀਆਂ, ਉਹਦੇ ਪਿੱਛੇ ਕੀ ਉਹਨਾਂ ਦਾ ਮਕਸਦ ਹੈ, ਇਹ ਸਾਰਾ ਕੁਝ ਲੋਕਾਂ ਦੀ ਜਾਣਕਾਰੀ ਰੱਖਣ ਦੇ ਲਈ ਇਹ ਮੂਵਮੈਂਟ ਜਿਹੜੀ ਹੈ ਇਹ ਚਲਾਈ ਗਈ ਹੈ ਸੰਗੋਸ਼ਟੀਆਂ ਦੇ ਰਾਹੀਂ ਤੇ ਪੈਦਲ ਪਦ ਯਾਤਰਾ ਦੇ ਰਾਹੀਂ ਵੀ ਅੱਗੇ ਪ੍ਰੋਗਰਾਮ ਜਿਹੜੇ ਆ ਚਲਾਏ ਜਾਣਗੇ, ਤਾਂ ਕਿ ਹਰ ਪਿੰਡ, ਹਰ ਸ਼ਹਿਰ, ਜ਼ਿਲ੍ਹੇ ਦੇ ਅੰਦਰ ਇਸ ਚੀਜ਼ ਨੂੰ ਲਿਜਾਇਆ ਜਾਵੇ। ਜੀ।
ਸਰ, ਸਾਡਾ ਅਗਲਾ ਸਵਾਲ ਜਿਹੜਾ ਹੈਗਾ ਆ, ਅਗਲਾ ਸਵਾਲ ਇਹ ਹੈ ਕਿ ਸੰਵਿਧਾਨ ਨਿਰਮਾਤਾਵਾਂ ਨੇ ਜੋ ਉਦੇਸ਼ ਮਿੱਥੇ ਸਨ, ਕੀ ਉਹ ਪੂਰੇ ਹੋਏ ਹਨ? ਜੇਕਰ ਪੂਰੇ ਨਹੀਂ ਹੋਏ ਤਾਂ ਨਾ ਪੂਰੇ ਹੋਣ ਦਾ ਕਾਰਨ ਜਿਹੜਾ ਹੈਗਾ ਆ ਉਹ ਕੀ ਹੈ? ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਇਸ ਸਟੇਟਮੈਂਟ ਦੇ ਬਾਰੇ ਜਾਣਕਾਰੀ ਦਿਓ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ 26 ਨਵੰਬਰ 1949 ਨੂੰ ਇਹ ਗੱਲ ਕਹੀ ਸੀਗੀ ਕਿ ਸੰਵਿਧਾਨ ਕਿੰਨਾ ਵੀ ਚੰਗਾ ਹੋਵੇ, ਜੇ ਸੰਵਿਧਾਨ ਨੂੰ ਲਾਗੂ ਕਰਨ ਵਾਲੇ ਲੋਕ ਚੰਗੇ ਨਹੀਂ ਆ, ਬੁਰੇ ਲੋਕ ਹਨ, ਤਾਂ ਸੰਵਿਧਾਨ ਬੁਰਾ ਹੀ ਸਾਬਤ ਹੋਏਗਾ। ਤਾਂ ਜੇ ਸੰਵਿਧਾਨ ਬੁਰਾ ਵੀ ਹੋਵੇ ਤੇ ਲੋਕ ਉਹਨੂੰ ਲਾਗੂ ਕਰਨ ਵਾਲੇ ਚੰਗੇ ਹਨ, ਤਾਂ ਬੁਰਾ ਸੰਵਿਧਾਨ ਵੀ ਚੰਗਾ ਲਾਗੂ ਹੋਏਗਾ। ਅੱਜ ਦੀ ਸਥਿਤੀ ਵੀ ਇਹੀ ਹੈ। ਇੱਕ ਅੰਗਰੇਜ਼ ਭਾਰਤ ਛੱਡ ਕੇ ਚਲੇ ਗਏ ਤੇ ਕਾਲੇ ਅੰਗਰੇਜ਼ ਜਿਹੜੇ ਆ ਉਹ ਰਾਜ ਕਰ ਰਹੇ ਹਨ। ਉਹ ਸੰਵਿਧਾਨ ਜੋ ਸੰਵਿਧਾਨ ਸਭਾ ਨੇ ਪਾਸ ਕੀਤਾ ਤੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਲਿਖਿਆ, ਉਹ ਨਹੀਂ ਚਾਹੁੰਦੇ ਕਿ ਜਿਨ੍ਹਾਂ ਲੋਕਾਂ ਨੂੰ, ਬਹੁਜਨ ਮੂਲ ਨਿਵਾਸੀ ਲੋਕਾਂ ਨੂੰ, ਜਿਨ੍ਹਾਂ ਦੀ ਨਫਰੀ ਜਿਹੜੀ ਹੈ 90% ਹੈ ਭਾਰਤ ਦੇ ਅੰਦਰ, ਜਿਨ੍ਹਾਂ ਨੂੰ ਗੁਲਾਮ ਰੱਖਣਾ ਚਾਹੁੰਦੇ ਆ, ਉਹਨਾਂ ਨੂੰ ਉਹ ਆਜ਼ਾਦੀ ਨਹੀਂ ਦੇਣਾ ਚਾਹੁੰਦੇ। ਉਹ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਵਰਤ ਕੇ, ਤਰ੍ਹਾਂ ਤਰ੍ਹਾਂ ਦੀਆਂ ਮੁਸੀਬਤਾਂ ਖੜੀਆਂ ਕਰਕੇ ਉਹਨਾਂ ਨੂੰ ਪਿੱਛੇ ਧਕੇਲਣਾ ਚਾਹੁੰਦੇ ਆ। ਜਿਸ ਨੂੰ ਸੰਵਿਧਾਨ ਜਿਹੜਾ ਹੈਗਾ ਉਹ ਬਰਾਬਰੀ ਦਾ ਅਧਿਕਾਰ ਦਿੰਦਾ ਆ, ਆਰਥਿਕ ਤੌਰ ਤੇ, ਸਮਾਜਿਕ ਤੌਰ ਉੱਤੇ ਬਰਾਬਰੀ ਦਾ ਅਧਿਕਾਰ ਜਿਹੜਾ ਹੈ ਸੰਵਿਧਾਨ 'ਚ ਦਿੱਤਾ ਗਿਆ ਹੈ। ਪਰ ਜਿੰਨੀਆਂ ਵੀ ਸਰਕਾਰਾਂ ਬਣਦੀਆਂ ਆ, ਉਹ ਦੋ ਮੁੱਦਿਆਂ ਨੂੰ ਕਦੀ ਟੱਚ ਵੀ ਨਹੀਂ ਕਰਦੀਆਂ, ਨਾ ਸਮਾਜਿਕ ਬਰਾਬਰੀ ਦੀ ਗੱਲ ਕਰਦੀਆਂ ਤੇ ਨਾ ਆਰਥਿਕ ਬਰਾਬਰੀ ਦੀ ਗੱਲ ਕਰਦੀਆਂ।
ਇਸ ਕਰਕੇ PPID ਜੀ ਚਾਹੁੰਦੀ ਹੈ ਕਿ ਉਹ ਲੋਕ, ਬਿਮਾਰ ਮਾਨਸਿਕਤਾ ਦੇ ਲੋਕ ਜਿਹੜੇ ਆ, ਕ੍ਰਿਮੀਨਲ ਗਰਾਊਂਡ ਦੇ ਲੋਕ ਜਿਹੜੇ ਆ, ਉਹ ਪਾਰਲੀਮੈਂਟ ਦੇ ਅੰਦਰ, ਵਿਧਾਨ ਸਭਾਵਾਂ ਦੇ ਅੰਦਰ ਬੈਠੇ ਹੋਏ ਹਨ। ਕਿਉਂਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਕਦੋਂ ਤੱਕ ਅਸੀਂ ਵੋਟਰ ਬਣੇ ਰਹਾਂਗੇ, ਸਾਨੂੰ ਕਾਨੂੰਨ ਸਾਜ਼ ਬਣਨਾ ਚਾਹੀਦਾ ਤੇ ਆਪਣੀਆਂ ਨੀਤੀਆਂ ਆਪਣੇ ਹਿੱਤ 'ਚ ਬਣਾਉਣੀਆਂ ਚਾਹੀਦੀਆਂ। ਤਾਂ ਇਸ ਲਈ ਜਿਹੜੇ ਲੋਕ ਇਲੈਕਸ਼ਨਾਂ ਤੋਂ ਡਰਦੇ ਨੇ ਵੀ ਅਸੀਂ ਪੈਸਾ ਕਿੱਥੋਂ ਲਿਆਵਾਂਗੇ, ਤਾਂ ਉਹਨਾਂ ਨੂੰ ਇਹ ਦਿਮਾਗ 'ਚੋਂ ਕੱਢ ਕੇ ਇਹ ਪਾਰਟੀ ਦੇ ਪ੍ਰਚਾਰ ਪ੍ਰਸਾਰ ਹਿੱਤ ਲੱਗ ਜਾਣਾ ਚਾਹੀਦਾ, ਕਿਉਂਕਿ ਸਾਡੀ ਆਪਣੀ ਪਾਰਟੀ ਝੰਡਾ, ਡੰਡਾ, ਝੰਡਾ, ਬੰਦਾ ਤੇ ਆਈਡੀਓਲੋਜੀ ਤੇ ਸੰਸਥਾਗਤ ਪਾਰਟੀ ਜੇ ਸਾਡੇ ਕੋਲ ਹੈ, ਤਾਂ ਸਾਨੂੰ ਉਹਦਾ ਸਾਥ ਸਹਿਯੋਗ ਕਰਕੇ ਅੱਗੇ ਵਧਣਾ ਚਾਹੀਦਾ ਤੇ ਕਾਨੂੰਨ ਸਾਜ਼ ਬਣਨਾ ਚਾਹੀਦਾ ਤੇ ਆਪਣੇ ਹਿੱਤ 'ਚ ਪਾਲਿਸੀਆਂ ਬਣਾ ਕੇ ਤੇ ਸੰਵਿਧਾਨ ਨੂੰ ਜੋ ਕਿਹਾ ਗਿਆ, ਤਜਵੀਜ਼ ਕੀਤਾ ਗਿਆ, ਸੰਵਿਧਾਨ ਦੇ ਅੰਦਰ ਸਮਾਜਿਕ ਤੇ ਆਰਥਿਕ ਸਮਾਨਤਾ ਦੀ ਗੱਲ ਕੀਤੀ ਗਈ ਹੈ, ਉਹ ਸਥਾਪਿਤ ਕਰਨ ਲਈ ਸਾਨੂੰ ਆਪਣਾ ਪ੍ਰੋਗਰਾਮ ਜਿਹੜਾ ਲੋਕਾਂ 'ਚ ਲੈ ਕੇ ਜਾਣਾ ਚਾਹੀਦਾ ਜੀ।
ਸਰ, ਦੇਸ਼ ਦੇ ਵਿੱਚ ਸੰਵਿਧਾਨ ਨੂੰ ਲਾਗੂ ਹੋਇਆਂ ਨੂੰ ਪੂਰੇ 75 ਸਾਲ ਹੋ ਗਏ ਆ ਔਰ ਅੱਜ ਇਸ ਦੇਸ਼ ਦੇ ਵਿੱਚ ਅਸੀਂ ਸੰਵਿਧਾਨ ਦੀ 75ਵੀਂ ਵਰ੍ਹੇਗੰਢ ਮਨਾ ਰਹੇ ਹਾਂ। ਸੋ ਸੰਵਿਧਾਨ ਦੀ 75ਵੀਂ ਵਰ੍ਹੇਗੰਢ ਤੇ ਤੁਹਾਨੂੰ ਕਿਹੜੀਆਂ-ਕਿਹੜੀਆਂ ਚੁਣੌਤੀਆਂ ਜਿਹੜੀਆਂ ਹੈਗੀਆਂ ਨਜ਼ਰ ਆਉਂਦੀਆਂ ਆ, ਪਰ ਉਹਨਾਂ ਚੁਣੌਤੀਆਂ ਦਾ ਹੱਲ ਕੀ ਹੈ?
ਦੇਖੋ, ਮੇਨ ਵਿਸ਼ਾ ਹੀ ਇਹੀ ਆ ਕਿ ਹਰ ਖੇਤਰ, ਹਰ ਡਿਪਾਰਟਮੈਂਟ 'ਚ, ਹਰ ਜਗ੍ਹਾ ਦੇ ਵਿੱਚ ਚੁਣੌਤੀਆਂ ਚੁਣੌਤੀਆਂ ਹੀ ਆ। ਅਸੀਂ ਐਜੂਕੇਸ਼ਨ ਦੀ ਚੁਣੌਤੀ ਨੂੰ ਦੇਖ ਲਈਏ, ਅੱਜ ਤੱਕ ਸਰਕਾਰਾਂ ਨੇ 8ਵੀਂ ਤੱਕ ਬੱਚੇ ਨੂੰ ਨਾ ਫੇਲ ਕਰਨ ਦੀ ਯੋਜਨਾ ਬਣਾਈ, ਤਾਂ ਉਹਦੇ ਨਾਲ 8ਵੀਂ ਤੱਕ ਬੱਚਿਆਂ ਦਾ ਭਵਿੱਖ ਜਿਹੜਾ ਬੁਰੀ ਤਰ੍ਹਾਂ ਕੁਚਲਿਆ ਗਿਆ। ਜਦ 10ਵੀਂ ਤੱਕ ਬੱਚੇ ਜਾਂਦੇ ਆ ਤਾਂ ਉਹ ਬੈਕ ਗੇਟ ਲਾਉਂਦੇ ਆ ਤੇ ਘਰ 'ਚ ਬੈਠ ਜਾਂਦੇ ਆ। ਤੇ ਅੱਜ ਕੀ ਹੈ? ਅੱਜ ਐਜੂਕੇਸ਼ਨ ਦੇ ਅੰਦਰ ਵੱਖਰੀਆਂ ਵੱਖਰੀਆਂ ਕਲਾਸਾਂ ਦੇ ਵੱਖਰੇ ਵੱਖਰੇ ਬੋਰਡਾਂ ਦੇ ਵੱਖਰੇ ਸਿਲੇਬਸ ਹਨ। ਇਹ ਗੱਲ ਇੱਕ ਰਾਸ਼ਟਰ ਇੱਕ ਚੋਣ ਦੀ ਗੱਲ ਕਰਦੇ ਆ, ਪਰ ਇੱਕ ਰਾਸ਼ਟਰ ਇੱਕ ਐਜੂਕੇਸ਼ਨ ਦੀ ਗੱਲ ਨਹੀਂ ਕਰਦੇ, ਇੱਕ ਕਲਾਸ ਇੱਕ ਪਾਠਕ੍ਰਮ ਦੀ ਗੱਲ ਨਹੀਂ ਕਰਦੇ। ਇਹ ਵੱਡੀ ਸਮੱਸਿਆ ਹੈਗੀ ਆ। ਬੇਰੁਜ਼ਗਾਰੀ ਦੀ ਸਮੱਸਿਆ ਹੈਗੀ ਆ। ਮੌਜੂਦਾ ਗਵਰਨਮੈਂਟ ਜਦੋਂ ਆਈ ਤਾਂ ਇਹਨਾਂ ਨੇ ਰੁਜ਼ਗਾਰ ਦੀ ਵੱਡੇ ਪੱਧਰ ਤੇ ਗੱਲ ਕੀਤੀ ਵੀ ਅਸੀਂ 2 ਕਰੋੜ ਰੁਜ਼ਗਾਰ ਜਿਹੜਾ ਇਹ ਪੈਦਾ ਕਰਾਂਗੇ। ਪਰ ਅੱਜ ਕੀ ਦੇਖਦੇ ਆ? ਇਹਨਾਂ ਨੇ ਪ੍ਰਾਈਵੇਟ ਜਿਹੜੀ ਗਵਰਨਮੈਂਟ ਪਬਲਿਕ ਸੈਕਟਰ ਹੈ, ਇਸ ਨੂੰ ਵੇਚ ਦਿੱਤਾ। ਰੇਲ ਵੇਚੀ, ਭੇਲ ਵੇਚੀ, ਸੇਲ ਵੇਚੀ, LIC ਵੇਚੀ, ਈਵਨ ਪੋਸਟ ਆਫਿਸ ਵੇਚਿਆ, ਹਾਂਜੀ, ਏਅਰਵੇਜ਼ ਵੇਚੇ। ਮਤਲਬ ਕਿ ਹਰ ਚੀਜ਼ ਆ ਦੇਸ਼ ਦੀ ਜੋ ਪਬਲਿਕ ਦੇ ਪੈਸੇ ਨਾਲ ਬਣੀ ਹੋਈ ਹੈ, ਪਬਲਿਕ ਦੇ ਪੈਸੇ ਨਾਲ ਬਣੀ ਹੋਈ ਹੈ। ਪਬਲਿਕ ਅਣਜਾਣ ਹੈ। ਜੇਕਰ ਇਹ ਜਾਣਕਾਰ ਹੁੰਦੀ ਕਿ ਸਾਡੇ ਪੈਸੇ ਨਾਲ ਇਹ ਪਬਲਿਕ ਸੈਕਟਰ ਦੀ ਉਸਾਰੀ ਹੋਈ ਹੈ, ਤੇ ਸਰਕਾਰਾਂ ਨੂੰ ਨੱਥ ਪਾਉਂਦੀ। ਪਰ ਸਰਕਾਰ ਜਿਹੜੀ ਆ, ਲੋਕ ਹੈ, ਉਹ ਇਸ ਗੱਲ ਤੋਂ ਅਣਜਾਣ ਹੈ ਵੀ ਪਬਲਿਕ ਸੈਕਟਰ ਦੀ ਉਸਾਰੀ ਤੇ ਸਾਡਾ ਪੈਸਾ ਲੱਗਾ ਹੋਇਆ ਆ। ਇਹ ਸ਼ਰੇਆਮ ਸ਼ਰੇਆਮ ਪਬਲਿਕ ਸੈਕਟਰ ਨੂੰ ਵੇਚ ਰਹੇ ਆ ਤੇ ਲੋਕ ਨੰਗੀਆਂ ਅੱਖਾਂ ਦੇ ਨਾਲ ਦੇਖ ਰਹੇ ਆ, ਪਰ ਵਿਦਰੋਹ ਨਹੀਂ ਕਰ ਰਹੇ। ਇੱਕ ਐਜੂਕੇਸ਼ਨ ਦਾ ਇੱਕ ਪੱਖ ਹੈ ਕਿ ਹਰ ਥਾਂ ਅਸੀਂ ਗਊ ਮਾਤਾ ਦੀ ਗੱਲ ਕਰਦੇ ਹਾਂ। ਗਊ ਮਾਤਾ ਮਹੱਤਤਾ ਦੀ ਗੱਲ ਹੈ ਕਿ ਵੱਧ ਦੁੱਧ ਦਿੰਦੀ ਹੈ ਤੇ ਦੁੱਧ ਦੀ ਸਾਨੂੰ ਦੇਸ਼ ਦੇ ਅੰਦਰ ਲੋੜ ਹੈ। ਪਰ ਕੀ ਜਿਹੜੇ ਬੁੱਚੜਖਾਨੇ ਆ, ਜਿੱਥੋਂ ਬੀਫ ਐਕਸਪੋਰਟ ਹੋ ਰਿਹਾ, ਉਹ ਸਾਰੇ ਉਹਨਾਂ ਲੋਕਾਂ ਦੇ ਆ ਜਿਹੜੇ ਗਊ ਮਾਤਾ ਨੂੰ ਮਾਤਾ ਕਹਿੰਦੇ ਆ। ਇਹਨਾਂ ਦੇ ਰਾਹੀਂ ਜੀਟੀ ਰੋਡ ਦੇ ਅੰਦਰ ਸੜਕਾਂ ਦੇ ਉੱਤੇ ਸ਼ਰੇਆਮ ਐਕਸੀਡੈਂਟ ਹੁੰਦੇ ਆ ਔਰ ਐਕਸੀਡੈਂਟਾਂ ਦੀ ਗਿਣਤੀ ਇੰਨੀ ਹੁੰਦੀ ਹੈ ਕਿ ਕਿਸੇ ਦੀ ਜ਼ਿੰਮੇਵਾਰੀ ਫਿਕਸ ਨਹੀਂ ਹੁੰਦੀ। ਜਿਸ ਨੂੰ ਅਸੀਂ ਮਾਂ ਦਾ ਦਰਜਾ ਦਿੰਦੇ ਆ ਔਰ ਉਹਨਾਂ ਦੀ ਸਾਂਭ ਸੰਭਾਲ ਜਿਹੜੀ ਹੈ, ਉਹ ਚੰਗੀ ਤਰ੍ਹਾਂ ਨਹੀਂ ਹੋ ਰਹੀ। ਤੇ ਇਨਸਾਨ ਆਦਮੀ ਦਾ ਜਿਹੜਾ ਸਨਮਾਨ ਹੈ, ਉਹ ਬਰਾਬਰ ਨਹੀਂ ਹੈ। ਸਭ ਤੋਂ ਵੱਡੀ ਗੱਲ ਸਨਮਾਨ ਦੀ ਹੈ। ਬਹੁਜਨ ਸਮਾਜ, ਮੂਲ ਨਿਵਾਸੀ ਬਹੁਜਨ ਸਮਾਜ ਦਾ ਜਿਹੜਾ ਸਨਮਾਨ ਹੈ, ਜਿਵੇਂ ਇੱਕ ਵੋਟ ਹੈ, ਇੱਕ ਵੈਲਿਊ ਆ, ਇਸ ਤਰ੍ਹਾਂ ਇੱਕ ਮਨੁੱਖ ਇੱਕ ਵੈਲਿਊ ਭਾਰਤ ਦੇ ਅੰਦਰ ਸਥਾਪਿਤ ਨਹੀਂ ਹੋਇਆ ਔਰ ਉਹਦੀ ਸ਼ੁਰੂਆਤ ਵੀ ਨਹੀਂ ਹੋਈ। ਕਿਸੇ ਨੇ 5 ਸਾਲਾ ਯੋਜਨਾ ਪਹਿਲਾਂ ਤਿਆਰ ਹੁੰਦੀ ਸੀ, ਉਹਦੀ ਸਮੀਖਿਆ ਹੋਈ ਹੈ, ਉਹਦੇ ਉੱਤੇ ਕੰਮ ਨਹੀਂ ਹੋਇਆ, ਉਹਦੇ ਲਈ ਪੈਸੇ ਰੱਖੇ ਗਏ, ਪਰ ਉਹ ਡਿਵਰਟ ਕਰਕੇ ਹੋਰ ਜਗ੍ਹਾ ਲਾਏ ਗਏ। ਗਰੀਬੀ ਹਟਾਓ ਦਾ ਪ੍ਰੋਗਰਾਮ ਕਾਂਗਰਸ ਨੇ ਚਾਕ ਆਊਟ ਕੀਤਾ, ਪਰ ਕੀ ਹੋਇਆ? ਗਰੀਬੀ ਦੀ ਰੇਖਾ ਨੂੰ ਨੀਚੇ ਕਰਕੇ ਦਿਖਾ ਦਿੱਤਾ ਕਿ ਗਰੀਬੀ ਦੀ ਰੇਖਾ ਦੇ ਵਿੱਚੋਂ ਇੰਨੇ ਕਰੋੜਾਂ ਲੋਕ ਨਿਕਲ ਚੁੱਕੇ ਹਨ। ਇਹ ਇੱਕ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ ਸਰਕਾਰਾਂ ਦੁਆਰਾ। ਦੇਸ਼ ਤੋਂ ਪਹਿਲੋਂ ਵੀ ਅਸੀਂ ਗੁਲਾਮ ਸੀ ਸਮਾਜਿਕ ਤੌਰ ਉੱਤੇ।
ਆਰਥਿਕ ਤੌਰ ਉੱਤੇ ਦੇਸ਼ ਆਜ਼ਾਦ ਹੋਇਆ, ਅਸੀਂ ਅੰਗਰੇਜ਼ਾਂ ਤੋਂ ਆਜ਼ਾਦ ਹੋਏ, ਪਰ ਬ੍ਰਾਹਮਣੀਕਲ ਸਿਸਟਮ ਦੇ ਅਸੀਂ ਗੁਲਾਮ ਬਣੇ ਹੋਏ ਹਾਂ। ਹਰੇਕ ਖੇਤਰ 'ਚ ਦੇਖ ਲਓ, ਪਾਣੀਆਂ ਦੀ ਵੰਡ ਦੇਖ ਲਓ, ਕਿਸਾਨਾਂ ਦਾ ਮਸਲਾ ਦੇਖ ਲਓ, MSP ਫਸਲਾਂ ਦੀ ਮੰਗ ਰਹੇ ਆ ਤੇ ਕੁੱਟ ਖਾ ਰਹੇ ਆ।
ਸਮੇਂ ਨੂੰ ਮੱਦੇਨਜ਼ਰ ਰੱਖ ਕੇ ਸਰ, ਸਮੇਂ ਨੂੰ ਮੱਦੇਨਜ਼ਰ ਰੱਖ ਕੇ ਸਾਨੂੰ
ਨੈਕਸਲਾਈਟਾਂ ਸਾਡੀ ਦੇਖ ਰਹੇ ਹਾਂ, ਨੈਕਸਲਾਈਟ ਸਮੱਸਿਆ ਹੀ ਇੰਨੀਆਂ ਹੈਗੀਆਂ।
ਸਰ, ਸਮੇਂ ਨੂੰ ਮੱਦੇਨਜ਼ਰ ਰੱਖ ਕੇ ਸਾਨੂੰ
ਸੌਰੀ, ਨੈਕਸਲਾਈਟ ਲੋਕ ਜਿਹੜੇ ਆ, ਆਦੀਵਾਸੀ ਲੋਕ ਜਿਹੜੇ ਆ, ਉਹ ਜਲ ਜੰਗਲ ਜ਼ਮੀਨ ਦੇ ਆਪਣੇ ਰਾਈਟ ਲਈ ਲੜ ਰਹੇ ਆ। ਉਹਨਾਂ ਨੂੰ ਸਰਕਾਰਾਂ ਨੈਕਸਲਾਈਟ ਕਹਿ ਕੇ ਆ ਪਿੱਛੇ ਜਿਹੇ ਉਹਨਾਂ ਦੇ ਕਾਊਂਟਰ ਬਣਾ ਕੇ 30 ਆਦੀਵਾਸੀ ਲੋਕਾਂ ਨੂੰ ਮਾਰ ਦਿੱਤਾ ਗਿਆ ਨੈਕਸਲਾਈਟ ਕਹਿ ਕੇ। ਮਤਲਬ ਕਿ ਨੈਕਸਲਾਈਟ ਮਤਲਬ ਕਿ ਆਦੀਵਾਸੀਆਂ ਚੋਂ ਹੀ ਭਰਤੀ ਕਰਕੇ ਕਮਾਂਡੋ, ਉਹਨਾਂ ਕਮਾਂਡੋ ਰਾਹੀਂ ਆਪਣੇ ਭਰਾਵਾਂ ਨੂੰ ਮਾਰਿਆ ਜਾ ਰਿਹਾ। ਜਲ ਜੰਗਲ ਜ਼ਮੀਨ ਉੱਤੇ ਆਦੀਵਾਸੀ ਦਾ ਕਬਜ਼ਾ ਹੈ, ਪਰ ਉਹੀ ਮਤਲਬ ਕਿ ਉਹੀ ਲੋਕ ਮਾਰੇ ਜਾ ਰਹੇ ਆ, ਸਰਕਾਰ ਨੂੰ ਕੋਈ ਦੁੱਖ ਨਹੀਂ ਹੈ।
ਸਰ, ਇੱਥੇ ਸਵਾਲ ਇੱਕ ਇਹ ਪੈਦਾ ਹੁੰਦਾ ਆ ਕਿ ਇਹ ਸਿੱਖਿਆ ਅਤੇ ਰੁਜ਼ਗਾਰ ਦੇ ਮੌਕੇ ਉੱਤੇ 75 ਸਾਲਾਂ ਵਿੱਚ ਅਸੀਂ ਕਿੰਨਾ ਕੁ ਅੱਗੇ ਵਧੇ ਹਾਂ ਸੰਵਿਧਾਨ ਦੇ ਲਾਗੂ ਹੁੰਦੇ ਹੋਏ ਵੀ?
ਸੰਵਿਧਾਨ ਦੇ ਲਾਗੂ ਹੁੰਦਿਆਂ ਮੁੱਢਲੇ ਤੌਰ ਉੱਤੇ ਸਾਡੇ ਕੋਲ ਪਬਲਿਕ ਸੈਕਟਰ ਨਹੀਂ ਸੀ। 90 ਤੱਕ ਨੌਕਰੀਆਂ ਦੀ ਸਿਰਜਣਾ ਹੋਈ ਹੈ। ਜਦ ਸਰਕਾਰ ਨੂੰ ਇਹ ਪਤਾ ਲੱਗਾ ਕਿ ਕੁਝ ਲੋਕ ਜਿਹੜੇ ਆ ਸਰਕਾਰੀ ਨੌਕਰੀ ਪਾ ਕੇ ਉਹਨਾਂ ਦੇ ਘਰਾਂ ਦੇ ਅੰਦਰ ਫਲਾਵਰਿੰਗ ਆਈ ਆ, ਖੁਸ਼ੀ ਆਈ ਆ, ਤੇ ਉਹ ਲੋਕ ਸਮਾਜਿਕ ਚੇਤਨਾ ਤੇ ਰਾਜਨੀਤਿਕ ਚੇਤਨਾ ਵੱਲ ਨੂੰ ਵਧੇ ਆ। ਉਸ ਨੂੰ ਰੋਕਣ ਦੇ ਲਈ ਪ੍ਰਾਈਵੇਟਾਈਜੇਸ਼ਨ ਲਿਆਂਦਾ ਗਿਆ, ਪ੍ਰਾਈਵੇਟ ਸਿਸਟਮ ਲਿਆਂਦਾ ਗਿਆ, ਜਿਹਦੇ ਅੰਦਰ ਸਰਕਾਰੀ ਨੌਕਰੀਆਂ ਖਤਮ ਕਰ ਦਿੱਤੀਆਂ ਗਈਆਂ, ਪਬਲਿਕ ਸੈਕਟਰ ਨੂੰ ਵੇਚ ਕੇ ਸਰਕਾਰੀ ਨੌਕਰੀਆਂ ਬਿਲਕੁਲ ਜ਼ੀਰੋ ਬਣਾ ਦਿੱਤੀਆਂ ਗਈਆਂ ਔਰ ਕੰਟਰੈਕਟ ਲੇਬਰ ਭਰਤੀ ਕੀਤੀ ਗਈ ਹੈ, ਜਿਸ ਨੂੰ 15,000 ਤੋਂ ਵੱਧ ਤਨਖਾਹ ਨਹੀਂ ਮਿਲਦੀ। ਕੀ 15,000 ਮਹੀਨਾ ਇੱਕ ਵਿਅਕਤੀ ਲੈ ਕੇ ਕੀ ਆਪਣੇ ਇੱਕ ਬੱਚੇ ਨੂੰ ਕਨਵੈਂਟ ਸਕੂਲ ਦੇ ਵਿੱਚ ਪੜ੍ਹਾਈ ਨੇ ਕਰਵਾ ਸਕਦਾ ਹੈ? ਅਜਿਹਾ ਨਹੀਂ ਹੋ ਸਕਦਾ। ਇਸੇ ਤਰ੍ਹਾਂ ਮਨਰੇਗਾ ਦੇ ਅੰਦਰ ਹੈ 322 ਰੁਪਏ ਦਿਹਾੜੀ ਦਿੱਤੀ ਜਾਂਦੀ ਹੈ ਤੇ ਵੱਧ ਤੋਂ ਵੱਧ 100 ਦਿਨ ਦਾ ਕੰਮ ਦਿੱਤਾ ਜਾਂਦਾ ਹੈ, ਜਿੱਥੇ ਅਸੀਂ ਦੇਖਦੇ ਹਾਂ ਕਿ 2600 ਰੁਪਈਆ ਮਹੀਨਾ ਜਿਹੜਾ ਉਹਦੀ ਤਨਖਾਹ ਬਣਦੀ ਹੈ। ਕੀ ਇੱਕ ਵਿਅਕਤੀ 2600 ਰੁਪਈਆ ਲੈ ਕੇ ਕੀ ਘਰ ਚਲਾ ਸਕਦਾ ਹੈ?
ਤੇ ਮਨਰੇਗਾ 'ਚ ਕੰਮ ਕਰਨ ਵਾਲੇ ਲੋਕ ਜਿਹੜੇ ਆ, ਉਹ ਅਖੌਤੀ ਅਪਰ ਕਾਸਟ ਲੋਕ ਨਹੀਂ ਹਨ, ਉਹ ਐਸਸੀ, ਐਸਟੀ, OBC ਦੇ ਹੀ ਲੋਕ ਹਨ, ਜਿਹੜੇ ਮਜਬੂਰੀ ਦੇ ਅੰਦਰ ਉਹ 322 ਰੁਪਏ ਦਿਹਾੜੀ ਕਰ ਰਹੇ ਹਨ। ਮੈਂ ਸਮਝਦਾ ਹਾਂ ਕੋਈ ਪ੍ਰਾਈਵੇਟ ਸੈਕਟਰ ਹੋਵੇ ਜਾਂ ਸਰਕਾਰੀ ਸੈਕਟਰ ਹੋਵੇ, ਉਹਦੇ ਜਿਹੜੇ ਵੇਜਸ ਆ, ਜੇ ਇੱਕ ਪੀਅਨ ਜਿਹੜਾ ਸਰਕਾਰੀ ਸੈਕਟਰ ਦੇ ਅੰਦਰ 30,000 ਘੱਟੋ ਘੱਟ ਤਨਖਾਹ ਲੈਂਦਾ, ਤੇ ਪ੍ਰਾਈਵੇਟ ਸੈਕਟਰ ਵਿੱਚ ਵੀ ਉਹਦੀ ਐਜੂਕੇਸ਼ਨ ਦੇ ਬਰਾਬਰ ਵਿਅਕਤੀ ਨੂੰ ਤਨਖਾਹ ਮਿਲਣੀ ਚਾਹੀਦੀ ਹੈ। ਤੇ ਪ੍ਰਾਈਵੇਟ ਸੈਕਟਰ ਦੇ ਵਿੱਚ ਪੂੰਜੀਪਤੀ ਲੋਕ ਬ੍ਰਾਹਮਣਵਾਦੀ ਸਰਕਾਰ ਦੇ ਬਲਬੂਤੇ ਮਿਲੀ ਭੁਗਤ ਦੇ ਨਾਲ ਉਹਨਾਂ ਦੀ ਲੇਬਰ ਲੁੱਟ ਰਹੇ ਆ, ਉਹਦਾ ਖੂਨ ਪਸੀਨਾ ਜਿਹੜਾ ਆ ਉਹ ਪੀ ਰਹੇ ਆ। ਕਹਿੰਦੇ ਕੁੱਤਾ ਜਿਹੜਾ ਕੁੱਤੇ ਦਾ ਮੀਟ ਨਹੀਂ ਖਾਂਦਾ, ਪਰ ਪੂੰਜੀਪਤੀ ਲੋਕ, ਬ੍ਰਾਹਮਣਵਾਦੀ ਲੋਕ ਆਪਣੇ ਹੀ ਭਰਾਵਾਂ ਦਾ, ਜਿਹਨੂੰ ਬਹੁਗਿਣਤੀ ਹਿੰਦੂ ਕਹਿੰਦੇ ਆ, ਹੈ ਨਹੀਂ, ਪਰ ਉਹਨਾਂ ਦਾ ਹੀ ਖੂਨ ਪੀ ਰਹੇ ਆ ਜੀ।
ਸਰ, ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਇਸ ਗੱਲ ਤੇ ਚਾਨਣਾ ਪਾਓ ਕਿ PPID ਨੇ ਸੰਵਿਧਾਨ ਦੀ 75ਵੀਂ ਵਰ੍ਹੇਗੰਢ ਉੱਤੇ ਕੀ ਕਰਨ ਦਾ ਜਿਹੜਾ ਟੀਚਾ ਮਿੱਥਿਆ ਹੋਇਆ?
PPID 1/3/25 ਤੋਂ ਲੈ ਕੇ ਸੰਗੋਸ਼ਟੀਆਂ ਦਾ ਪ੍ਰੋਗਰਾਮ ਉਸਨੇ ਬਣਾਇਆ ਹੋਇਆ ਹੈ। ਉਹ ਪੂਰੇ ਦੇਸ਼ ਦੇ ਅੰਦਰ 15 ਮਈ ਤੱਕ ਉਹ 500 ਸੰਗੋਸ਼ਟੀਆਂ ਜਿਹੜੀਆਂ ਉਹ ਪੂਰੇ ਭਾਰਤ ਦੇ ਅੰਦਰ ਕਰੇਗੀ, ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ, ਸਟੇਟਾਂ ਦੇ ਅੰਦਰ। ਤੇ ਸੰਗੋਸ਼ਟੀਆਂ ਦੇ ਨਾਲ ਤਾਂ 1/4 ਤੋਂ ਉਹ ਮੱਕੇ ਪੱਥ 'ਤੇ ਚੱਲਣ ਦਾ ਕੰਮ ਕਰੇਗੀ। ਉਹ ਪਾਰਟੀ ਕੀ ਕਰਨਾ ਚਾਹੁੰਦੀ ਹੈ? ਪਾਰਟੀ ਕੀ ਕਰਨਾ ਚਾਹੁੰਦੀ ਹੈ? ਪਾਰਟੀ ਔਰਤਾਂ ਨੂੰ 50% ਹਰ ਖੇਤਰ ਦੇ ਵਿੱਚ ਹਿੱਸੇਦਾਰੀ ਦੇਣਾ ਚਾਹੁੰਦੀ ਹੈ। ਤਾਂ ਜਿਹੜੇ ਲੋੜਵੰਦ ਲੋਕ ਹੈ, ਉਹਨਾਂ ਨੂੰ ਫ੍ਰੀ ਐਜੂਕੇਸ਼ਨ ਤੇ ਫ੍ਰੀ ਇਲਾਜ ਦੇਣਾ ਚਾਹੁੰਦੀ ਹੈ। ਉਹਨਾਂ ਦਾ ਮੁੱਖ ਮੁੱਦਾ ਹੈ। ਤਾਂ ਜੋ ਪ੍ਰਾਈਵੇਟ ਸੈਕਟਰ ਆ, ਸਾਡੀ ਪਬਲਿਕ ਸੈਕਟਰ ਦੀ ਉਸਾਰੀ ਸਮੇਂ ਸਾਡੇ ਹੀ ਪੈਸੇ ਨਾਲ ਉਸਾਰਿਆ ਸੀ, ਜਿਸ ਨੂੰ ਪ੍ਰਾਈਵੇਟ ਸੈਕਟਰ ਬਣਾ ਦਿੱਤਾ ਗਿਆ, ਉਸ ਦਾ ਨੈਸ਼ਨਲਾਈਜ਼ ਕੀਤਾ ਜਾਏਗਾ, ਉਸ ਦਾ ਰਾਸ਼ਟਰੀਕਰਨ ਮੁੜ ਕੇ ਕਰਤਾ ਜਾਏਗਾ ਅਤੇ ਪਬਲਿਕ ਸੈਕਟਰ ਨਵਾਂ ਉਸਾਰ ਕੇ ਤੇ ਲੋਕਾਂ ਲਈ ਨੌਕਰੀਆਂ ਪੈਦਾ ਕੀਤੀਆਂ ਜਾਣਗੀਆਂ।
ਤੇ ਪੜ੍ਹਾਈ ਦਾ ਜਿਹੜਾ ਸਿਲੇਬਸ ਹੈ, ਹਰ ਯੂਨੀਵਰਸਿਟੀ, ਕਾਲਜ, ਸਕੂਲ ਦੇ ਅੰਦਰ ਹਰੇਕ ਕਲਾਸ ਲਈ ਬਰਾਬਰ ਹੋਏਗਾ, ਤਾਂ ਕਿ ਕੰਪੀਟੀਸ਼ਨ ਸਮੇਂ ਜਿਹੜੇ ਸਟੂਡੈਂਟ ਹੈ ਉਹਨਾਂ ਨੂੰ ਪੜ੍ਹਾਈ ਦੇ ਵਿੱਚ ਜਾਂ ਕੰਪੀਟੀਸ਼ਨ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ।
ਸਰ, ਇਹਦੇ ਨਾਲ ਨਾਲ ਇਹ ਤੁਸੀਂ ਇਹ ਵੀ ਦੱਸੋ ਕਿ ਪੰਜਾਬ ਵਿੱਚ ਇਸ ਬਾਰੇ ਜਿਹੜੀਆਂ ਵਿਚਾਰ ਗੋਸ਼ਟੀਆਂ ਬਾਰੇ ਦੱਸੋ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ।
ਪੰਜਾਬ ਦੇ ਅੰਦਰ ਪੰਜਾਬ ਪੱਧਰ ਉੱਤੇ 30 ਤਰੀਕ ਨੂੰ ਜਿਹੜੀ ਸੰਗੋਸ਼ਟੀ ਹੈ ਉਹ ਸਤਨਾਮਪੁਰਾ ਬੁੱਧ ਵਿਹਾਰ, ਸੰਗਮਿੱਤਰਾ ਬੁੱਧ ਵਿਹਾਰ ਫਗਵਾੜਾ ਵਿਖੇ ਰੱਖੀ ਗਈ ਹੈ। ਤੇ ਮੈਂ ਪੰਜਾਬ ਦੇ ਮੂਲ ਨਿਵਾਸੀ ਬਹੁਜਨਾਂ ਨੂੰ ਅਪੀਲ ਕਰਦਾ ਹਾਂ ਕਿ ਇਹ ਪ੍ਰੋਗਰਾਮ 10 ਤੋਂ 4 ਵਜੇ ਤੱਕ ਚੱਲੇਗਾ, ਜਿਹਨੂੰ ਐਡਰੈਸ ਜਿਹੜੇ ਆ ਪੀਪੀਆਈਡੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਜਿਹੜੇ ਆ ਮਾਨਵ ਦਇਆਰਾਮ ਜੀ, ਉਹ ਐਡਰੈਸ ਕਰਨਗੇ ਤੇ ਬਾਕੀ ਵੀ ਸਾਥੀ ਜਿਹੜੇ ਆ ਉਹਦੇ ਵਿੱਚ ਸਪੀਕਰ ਹੋਣਗੇ। ਤੇ ਇਹਦੇ ਵਿੱਚ ਸ਼ਮੂਲੀਅਤ ਕਰਕੇ ਕਿ ਪਾਰਟੀ ਦਾ ਅਗਲਾ ਪ੍ਰੋਗਰਾਮ ਜਿਹੜਾ 1/4 ਤੋਂ ਪਿੰਡਾਂ ਵਿੱਚ ਜਾਣ ਦਾ ਬੈਨਰ ਲਾ ਕੇ ਪਾਰਟੀ ਦਾ ਤੇ ਪ੍ਰੋਗਰਾਮ ਦੇ ਜਿਹੜੇ ਪਰਚੀ ਵੰਡਣ ਦਾ ਪ੍ਰੋਗਰਾਮ ਹੈ, ਬੈਨਰ ਲਗਾ ਕੇ, ਝੰਡੇ ਲਗਾ ਕੇ ਪਿੰਡਾਂ 'ਚ ਮੂਵ ਕਰਨ ਦਾ ਜਿਹੜਾ ਪ੍ਰੋਗਰਾਮ ਆ 1/4/25 ਤੋਂ 15/4/25 ਤੱਕ ਉਹ ਧੂਮਧਾਮ ਨਾਲ ਕੀਤਾ ਜਾਣਾ ਹੈ, ਤਾਂ ਕਿ ਲੋਕਾਂ ਦੇ ਵਿੱਚ ਪਾਰਟੀ ਪ੍ਰਤੀ ਜਾਣਕਾਰੀ ਜਾਵੇ ਕਿ ਪਾਰਟੀ ਤਾਂ ਬਹੁਤ ਸਾਰੀਆਂ ਹੈਗੀਆਂ, ਬੀਐਸਪੀ ਹੈਗੀ ਹੈ, ਆਜ਼ਾਦ ਸਮਾਜ ਪਾਰਟੀ ਹੈਗੀ ਹੈ, ਸਮਾਜ ਪਾਰਟੀ ਹੈ, ਸਮਾਜਵਾਦੀ ਪਾਰਟੀ ਹੈਗੀ ਹੈ, ਹੋਰ ਵੀ ਛੋਟੇ ਛੋਟੇ ਪਾਰਟੀਆਂ ਹੈਗੀਆਂ ਜਿਨ੍ਹਾਂ ਕੋਲ ਸੰਸਥਾਗਤ ਸਿਸਟਮ ਜਿਹੜਾ ਹੈਗਾ ਪਾਰਟੀ ਨੂੰ ਜਿਹੜਾ ਚਾਹੀਦਾ ਹੈਗਾ ਉਹ ਨਹੀਂ ਹੈ। ਪਰਿਵਾਰਵਾਦੀ ਪਾਰਟੀਆਂ ਹੈਗੀਆਂ, ਵਿਅਕਤੀਵਾਦੀ ਪਾਰਟੀਆਂ ਹੈਗੀਆਂ, ਘਰਾਂ ਨੂੰ ਮਜ਼ਬੂਤ ਪਾਰਟੀਆਂ ਕਰ ਰਹੀਆਂ ਆ ਤੇ ਸਮਾਜ ਦਾ ਬੇੜਾ ਗਰਕ ਕਰ ਰਹੀਆਂ। ਜਿੰਨੀਆਂ ਵੀ ਪਾਰਟੀਆਂ ਹੈਗੀਆਂ ਉਹ ਆਪਣੀ ਪਰਿਵਾਰ ਨੂੰ ਤਰਜੀਹ ਦੇ ਰਹੀਆਂ ਤੇ ਡਿਕਟੇਟਰਸ਼ਿਪ ਰਾਹੀਂ ਕੰਮ ਕਰ ਰਹੀਆਂ। ਪਰ ਪੀਪੀਆਈਡੀ ਦੇ ਅੰਦਰ ਇੱਕ ਡੈਮੋਕ੍ਰੇਸੀ ਜਿਹੜੀ ਆ ਉਹ ਨਿਰਮਿਤ ਕੀਤੀ ਜਾ ਰਹੀ ਹੈ, ਉਸਾਰੀ ਜਾ ਰਹੀ ਹੈ, ਉਹਦਾ ਨਿਰਮਾਣ ਕੀਤਾ ਜਾ ਰਿਹਾ ਹੈ ਤੇ ਹੌਲੀ ਹੌਲੀ ਇਹ ਪੂਰੀ ਤਰ੍ਹਾਂ ਡੈਮੋਕ੍ਰੈਟਿਕ ਜਿਹੜਾ ਸੈਟਅਪ ਹੈ ਇਹ ਸਾਰੇ ਵਿੰਗਾਂ ਦੇ ਅੰਦਰ, ਬਾਮਸੇਫ ਦੇ ਸਾਰੇ ਵਿੰਗਾਂ ਦੇ ਅੰਦਰ ਇਹ ਡਿਵੈਲਪ ਹੋ ਜਾਏਗਾ ਤੇ ਕਿਸੇ ਨੂੰ ਕੋਈ ਤਕਲੀਫ ਨਹੀਂ ਹੋਏਗੀ ਆਪਣਾ ਆਰਗੂਮੈਂਟ ਕਰਨ ਲਈ, ਆਪਣੇ ਵਿਚਾਰ ਰੱਖਣ ਲਈ, ਕਿਉਂਕਿ ਡੈਮੋਕ੍ਰੇਸੀ ਦੇ ਅੰਦਰ ਹਰੇਕ ਨੂੰ ਆਪਣੇ ਵਿਚਾਰ ਰੱਖਣ ਦਾ ਅਧਿਕਾਰ ਹੈ।
ਕੋਈ ਵੀ ਵਿਅਕਤੀ ਹੈ, ਕਿਸੇ ਨੂੰ ਵੀ ਚੋਣ ਲੜਨ ਦਾ ਅਧਿਕਾਰ ਹੈ, ਪਰ ਸਿਸਟਮ ਬਣਾਏ ਬਗੈਰ ਅਸੀਂ ਦੁਸ਼ਮਣ ਦਾ ਮੁਕਾਬਲਾ, ਵਿਰੋਧੀਆਂ ਦਾ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਵਿਰੋਧੀਆਂ ਦੇ ਕੋਲ ਬੜਾ ਮਜ਼ਬੂਤ ਸੰਗਠਨ ਹੈ, ਮਜ਼ਬੂਤ ਸੰਗਠਨ ਸਿਸਟਮ ਬਣਾਇਆ ਹੋਇਆ ਹੈ। ਤੇ ਅਸੀਂ ਜਿੰਨੀਆਂ ਵੀ ਪਾਰਟੀਆਂ ਅੱਜ ਤੱਕ ਬਣੀਆਂ, ਕੰਮ ਕਰ ਰਹੀਆਂ, ਇਹ ਬਿਨਾਂ ਸਿਸਟਮ ਬਣਾਏ ਕੰਮ ਕਰ ਰਹੀਆਂ। ਸਰਕਾਰ ਬਣ ਵੀ ਜਾਵੇ, ਅਗਲੇ 5 ਸਾਲਾਂ 'ਚ ਬਦਲ ਜਾਏਗੀ। ਤੇ ਅਸੀਂ ਅਜਿਹੀ ਸਰਕਾਰ ਨਹੀਂ ਚਾਹੁੰਦੇ ਕਿ ਜਿਹੜਾ 5 ਸਾਲ ਬਾਅਦ ਬਦਲ ਜਾਵੇ। ਜੇ ਸਾਡੇ ਸਿਸਟਮ ਨਾਲ, ਮੂਲ ਨਿਵਾਸੀ ਪਹਿਚਾਣ ਦੇ ਨਾਲ, ਜਾਤੀ ਪਹਿਚਾਣ ਛੱਡ ਕੇ ਮੂਲ ਨਿਵਾਸੀ ਪਹਿਚਾਣ ਅਪਣਾ ਕੇ, ਫੂਲੇ ਅੰਬੇਡਕਰ, ਅੰਬੇਡਕਰ, ਫੂਲੇ ਅੰਬੇਡਕਰ, ਸ਼ਾਹੂ ਆਈਡੀਓਲੋਜੀ ਨੂੰ ਅਪਣਾ ਕੇ ਜੇ ਲੋਕਾਂ ਦੇ ਵਿੱਚ ਵਿਚਾਰਧਾਰਕ ਸਰਕਾਰ ਬਣਦੀ ਹੈ, ਉਹ ਸਟੇਬਲ ਸਰਕਾਰ ਹੋਏਗੀ ਔਰ ਉਸ ਨੂੰ ਬਦਲਿਆ ਨਹੀਂ ਜਾ ਸਕੇਗਾ। ਅਸੀਂ ਚਾਹੁੰਦੇ ਹਾਂ ਕਿ ਲੋਕਾਂ 'ਚ ਇਹ ਪਹਿਚਾਣ ਜਾਵੇ ਕਿ ਸੰਸਥਾਗਤ ਪਾਰਟੀਆਂ ਕੌਣ ਹੈ ਤੇ ਜਿਹੜੀਆਂ ਤਾਨਾਸ਼ਾਹੀ ਵਿਅਕਤੀਵਾਦੀ ਪਾਰਟੀਆਂ ਕੌਣ ਹੈ ਤੇ ਕਿਵੇਂ ਕੰਮ ਕਰਦੀਆਂ। ਵਿਅਕਤੀਵਾਦੀ ਪਾਰਟੀਆਂ ਜਿਸ ਨੂੰ ਮਰਜ਼ੀ ਕਹਿ ਦੇਣ ਗੈਟ ਆਊਟ, ਤੇ ਉਹ ਗੈਟ ਆਊਟ ਹੋ ਜਾਂਦਾ ਹੈ, ਉਹਦੀ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਦਲੀਲ ਅਪੀਲ ਸੁਣੀ ਨਹੀਂ ਜਾਂਦੀ। ਪਰ ਡੈਮੋਕ੍ਰੈਟਿਕ ਪਾਰਟੀਆਂ ਦੇ ਅੰਦਰ ਜੇ ਵੀ ਕਿਸੇ ਦੇ ਨਾਲ ਕੋਈ ਕਿਸੇ ਦੇ ਵਿਰੁੱਧ ਕੋਈ ਕੁਐਸਚਨ ਆਉਂਦਾ ਹੈ, ਉਹ ਤੋਂ ਜਵਾਬ ਮੰਗਿਆ ਜਾਂਦਾ ਹੈ। ਉਹ ਬਾਡੀ ਜਿਹੜੀ ਹੈ ਉਹਨੂੰ ਦੇਖਦੀ ਹੈ ਵੀ ਇਹਦਾ ਕੀ ਹੱਲ ਹੋਣਾ ਚਾਹੀਦਾ, ਵਿਅਕਤੀ ਨੂੰ ਸੁਣਿਆ ਜਾਂਦਾ ਹੈ ਤੇ then ਕੋਈ ਨਾ ਕੋਈ ਉੱਤੇ ਡਿਸੀਜਨ ਲਿਆ ਜਾਂਦਾ ਹੈ। ਤੇ ਮੈਂ ਸਮਝਦਾ ਕਿ ਜਿਹੜੇ ਲੋਕ ਹੈ, ਜਿਹੜੇ ਸਰੋਤੇ ਆ MNT ਦੇ, ਉਹ ਦੇਖਣਗੇ ਕਿ ਜਿਹੜੀਆਂ ਵਿਅਕਤੀਵਾਦੀ ਪਾਰਟੀਆਂ ਹੈ, ਜਿਹੜੀਆਂ ਆਪਣੇ ਘਰਾਂ ਲਈ ਕੰਮ ਕਰ ਰਹੀਆਂ, ਭਾਈ ਭਤੀਜਾਵਾਦ ਪੈਦਾ ਕਰ ਰਹੀਆਂ, ਉਹਨਾਂ ਦਾ ਸਾਥ ਛੱਡ ਕੇ PPID ਦਾ ਸਾਥ ਦੇ ਕੇ ਇਸ ਨੂੰ ਮਜ਼ਬੂਤ ਬਣਾਉਣਾ ਚਾਹੀਦਾ ਹੈ, ਤਾਂ ਕਿ ਅਸੀਂ ਰਾਜ ਭਾਗ ਤੇ ਕਾਬਜ਼ ਹੋ ਕੇ ਜਿਹੜੀਆਂ ਵੀ ਸਮੱਸਿਆਵਾਂ ਅਸੀਂ ਫੇਸ ਕਰ ਰਹੇ ਹਾਂ, ਸਨਮਾਨ ਦੀ ਹੋਵੇ, ਬੇਰੁਜ਼ਗਾਰੀ ਦੀ ਹੋਵੇ, ਐਜੂਕੇਸ਼ਨ ਦੀ ਹੋਵੇ।
ਸਰ, ਸਮੇਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਮਾਫੀ ਚਾਹੁੰਦਾ, ਤੁਹਾਡੇ ਕੋਲ ਸਿਰਫ 2 ਮਿੰਟ ਦਾ ਸਮਾਂ ਆ। ਤੁਸੀਂ ਇਸ 2 ਮਿੰਟ ਦੇ ਸਮੇਂ ਦੇ ਵਿੱਚ ਵਿੱਚ ਅੱਜ ਦੀ ਇਸ ਮਹੱਤਵਪੂਰਨ ਵਿਚਾਰਧਾਰਾ, ਆਪਣੀ ਜਿਹੜੀ ਵਿਚਾਰ ਦਾ ਤੁਸੀਂ ਕੋਈ ਸਾਡੇ ਦਰਸ਼ਕਾਂ ਲਈ ਅੰਤਿਮ ਸੰਦੇਸ਼ ਦੇਣਾ ਚਾਹੁੰਦੇ ਤਾਂ ਦੇ ਸਕਦੇ ਹੋ ਜੀ।
ਮੈਂ ਸਮਝਦਾ ਕਿ ਸਮੱਸਿਆ ਜਿਹੜੀ ਆ ਐਜੂਕੇਸ਼ਨ ਦੀ ਆ, ਬੇਰੁਜ਼ਗਾਰੀ ਦੀ ਹੈ, ਸਨਮਾਨ ਦੀ ਹੈ, ਇਹ ਸਭ ਤੋਂ ਵੱਡੀ ਸਮੱਸਿਆ ਹੈਗੀ ਆ।
ਤੇ ਇਹਦਾ ਇੱਕੋ ਹੀ ਹੱਲ ਹੈ, ਬਾਬਾ ਸਾਹਿਬ ਨੇ, ਅੰਬੇਡਕਰ ਸਾਹਿਬ ਨੇ ਸੰਵਿਧਾਨ 'ਚ ਦਿੱਤਾ ਆ ਕਿ ਤੁਹਾਡੀ ਜੇ ਸਿਸਟਮ ਜਿਹੜਾ ਹੈ ਸੰਵਿਧਾਨ ਦੇ ਰਾਹੀਂ ਡੈਮੋਕ੍ਰੈਟਿਕ ਦਿੱਤਾ ਗਿਆ ਆ, ਤੇ ਤੁਹਾਡੀ ਪਾਰਟੀ ਵੀ ਡੈਮੋਕ੍ਰੈਟਿਕ ਹੋਣੀ ਚਾਹੀਦੀ ਹੈ। ਉਹਦੇ ਰਾਹੀਂ ਇਲੈਕਸ਼ਨ ਲੜੋ ਤੇ ਵਿਧਾਨ ਸਭਾ ਤੇ ਪਾਰਲੀਮੈਂਟ ਦੇ ਉੱਤੇ ਕਬਜ਼ਾ ਕਰੋ, ਉਹਦੇ ਵਿੱਚੋਂ ਆਪਣੀਆਂ ਨੀਤੀਆਂ ਆਪਣੇ ਸਮਾਜ ਲਈ ਬਣਾਓ, ਮੂਲ ਨਿਵਾਸੀ ਬਹੁਜਨ ਸਮਾਜ ਲਈ ਨੀਤੀਆਂ ਬਣਾਓ। ਤੇ ਜੇ ਤੁਹਾਡੇ ਹੀ ਬੰਦੇ ਫੂਲੇ, ਅੰਬੇਡਕਰ, ਸ਼ਾਹੂ ਜੀ ਵਿਚਾਰਧਾਰਾ ਦੇ ਬੰਦੇ ਜਿਹੜੇ ਆ, ਉਹ ਪਾਰਲੀਮੈਂਟ ਦੇ ਅੰਦਰ ਤੇ ਵਿਧਾਨ ਸਭਾਵਾਂ ਦੇ ਅੰਦਰ ਬੈਠੇ ਹੋਣਗੇ, ਤਾਂ ਨੇਚਰ ਦੀ ਕੁਦਰਤੀ ਗੱਲ ਹੈ ਕਿ ਉਹ ਆਪਣੇ ਸਮਾਜ ਦੇ ਹਿੱਤ 'ਚ ਨੀਤੀਆਂ ਬਣਾਉਣਗੇ, ਤਾਂ ਜਿਹੜੀ ਹੈ ਸਮਾਜਿਕ ਤੇ ਆਰਥਿਕ ਸਮਾਨਤਾ ਜਿਹੜੀ ਹੈ ਉਹ ਇੱਥੇ ਸਥਾਪਿਤ ਕਰਨਗੇ ਤੇ ਸਾਰੀਆਂ ਸਮੱਸਿਆਵਾਂ ਜਿਹੜੀਆਂ ਉਹਦੇ ਨਾਲ ਅਸੀਂ ਖਤਮ ਕਰ ਪਾਵਾਂਗੇ। ਇੰਨਾ ਹੀ ਕਹਿੰਦਾ ਮੈਂ MNT ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ, ਜੈ ਸੰਵਿਧਾਨ।
ਸੋ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਸਾਡੇ MNT Punjabi News Network ਤੇ ਅੱਜ ਜਿਹੜਾ ਵਿਸ਼ੇਸ਼ ਜਾਣਕਾਰੀ ਦਿੱਤੀ। ਸੋ ਇਹ ਸਨ ਸਾਡੇ ਅੱਜ ਦੇ ਮੁੱਖ ਮਹਿਮਾਨ ਹੰਸ ਰਾਜ ਸਮਰਾ ਜੀ, ਵਿੱਤ ਸਕੱਤਰ PPID। ਸੋ ਅਸੀਂ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।